ਇਹ ਬਾਈ ਜ਼ਖਮੀ ਹੋਏ ਨੇ। ਇੱਥੇ ਫਾਇਰਿੰਗ ਲਗਾਤਾਰ ਚੱਲ ਰਹੀ ਹੈ, ਕੁਝ ਕਾਰਤੂਸ ਜਿਹੜੇ
ਸਿੱਧੀ ਮਾਰੀ ਨਾ, ਦੇਖ ਕੇ ਮਾਰੀ ਆ, ਨੇੜੇ ਸੀ ਮੈਂ ਇਹਨੂੰ। ਅਸੀਂ ਕੁਝ ਨਹੀਂ ਸੀ ਕਰ ਰਹੇ, ਤਾਂ ਸੰਗਲ ਪਾਉਣ ਗਿਆ ਸੀ ਮੈਂ ਤਾਂ ਇਹਨਾਂ ਨੂੰ, ਕੋਈ ਉਹਨਾਂ ਤੇ ਵਾਰ ਨਹੀਂ ਸੀ ਕਰ ਰਹੇ, ਸਿੱਧੀ ਉਹਨੇ ਦੇਖ ਕੇ ਮਾਰੀ ਆ। ਅਸੀਂ ਇੱਧਰੋਂ ਕੋਈ ਵੀ ਪੁਲਿਸ ਦੇ ਇੱਕ ਰੋੜੀ ਤੱਕ ਨਹੀਂ ਕਿਸੇ ਨੇ ਮਾਰੀ। ਆਹ ਦੇਖੋ ਕਿੱਡੇ ਕਿੱਡੇ ਹੈ ਨਾ ਗੋਲੇ ਮਾਰਦੇ ਆ ਨਾ, ਤੇ ਉਹ ਮੁੰਡਿਆਂ ਦੇ ਕੋਲ ਪਿੱਛੇ ਖੋਲ ਸੀ, ਪੱਕੀ ਗੋਲੀ ਵੀ ਚਲਾਈ ਇਹਨਾਂ ਨੇ। ਇਹ 12 ਬੋਰ ਦਾ ਜੀ, ਆ ਦੇਖੋ ਇਹ 315 ਦਾ ਹੈਗਾ ਹੈ ਨਾ, ਇਹ ਪੱਕੀਆਂ। ਇਹ ਹੁਣ ਦੇਖ ਲਓ ਹਾਲਾਤ ਇਹ ਦੇਸ਼ ਦੇ, ਆ ਲੋਕਤੰਤਰ ਦੇ ਹਾਲਾਤ ਦੇਖ ਲਓ ਇਹਦੇ।
ਬਾਈ, ਤੁਹਾਡੇ ਜਿਹੜੀ ਸੱਟ ਆ ਚਿਹਰੇ ਤੇ ਲੱਗੀ, ਇਹ ਗੱਲ ਤਾਂ ਸਾਫ਼ ਆ ਵੀ ਸਿੱਧੀਆਂ ਹੀ ਚਲਾਈਆਂ ਜਾ ਰਹੀਆਂ।
ਮੇਰਾ ਖਿਆਲ 10 ਮਿੰਟ ਤੱਕ ਮੈਨੂੰ ਪਤਾ ਨਹੀਂ ਲੱਗਿਆ ਕੁਝ ਵੀ, ਔਰ ਨਾਲ ਇਹ ਤਾਂ ਹੈਗਾ ਹੀ ਸੀ, ਅੱਥਰੂ ਗੈਸ ਦੇ ਗੋਲੇ ਪੈਰਾਂ 'ਚ ਗਿਰ ਰਹੇ ਸੀ, ਉੱਤੋਂ ਸਾਹ ਬੰਦ ਹੋ ਰਿਹਾ ਸੀ।
ਤਾਂ ਇਲਾਜ ਕਰਾਉਣ ਦੀ ਥਾਂ ਤੁਸੀਂ ਇੱਥੇ ਹੀ ਬਹਿ ਗਏ।
ਨਹੀਂ, ਇਸ ਤਾਂ ਉਹ ਤਾਂ ਸਵੇਰ ਦਾ ਵੱਜਿਆ, ਉਹ ਤੋਂ ਬਾਅਦ ਫੇਰ ਉੱਥੀ ਸੀ, ਅਸੀਂ ਦਮ ਲੈਣ ਆਏ ਆ, ਹੁਣ ਚੱਲੇ ਆ ਫੇਰ ਅੱਗੇ ਹੀ ਚੱਲੇ ਆ, ਕਿਉਂਕਿ ਮੈਨੂੰ ਦੇਖ ਕੇ ਫੱਟੜ ਨੂੰ 10 ਹੋਰ ਜਾਂਦੇ ਆ।
ਕਿਸਾਨਾਂ ਨੇ ਦਿੱਲੀ ਚੱਲੋ ਅੰਦੋਲਨ ਛੇੜਿਆ ਹੋਇਆ ਤੇ ਦੂਜੇ ਪਾਸੇ ਐਂ ਲੱਗ ਰਿਹਾ ਜਿਵੇਂ ਸਰਕਾਰ ਨੇ ਕਿਸਾਨ ਰੋਕੋ ਅੰਦੋਲਨ ਚਲਾਇਆ ਹੋਵੇ। ਦੋਵੇਂ ਨਾਅਰਿਆਂ ਦੇ ਵਿੱਚ ਟਕਰਾਅ ਵਾਲੀ ਸਥਿਤੀ ਬਣਦੀ ਹੈ ਤੇ ਉਹਦਾ ਨਤੀਜਾ ਇਹ ਹੈ ਕਿ ਕਿਸਾਨਾਂ ਉੱਤੇ ਸਵੇਰ ਤੋਂ ਹੀ ਲਗਾਤਾਰ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਤੇ ਹੱਦ ਤਾਂ ਹੁਣ ਹੋ ਗਈ ਵੀ ਆ ਪਲਾਸਟਿਕ ਵਾਲੇ ਗੋਲੇ ਵੀ ਸਿੱਧੇ ਮਾਰੇ ਜਾ ਰਹੇ ਨੇ। ਬਾਈ ਦੇ ਜ਼ਿਆਦਾ ਸੱਟ ਲੱਗੀ ਹੈ, ਬਾਈ ਬੈਠੇ ਨੇ। ਵੀਰੇ, ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ, ਕਿਉਂਕਿ ਤੁਸੀਂ ਆਪਾਂ ਦਿੱਲੀ ਜਾਣਾ ਸੀਗਾ, ਕੀ ਹਾਲਾਤ ਬਣੇ ਕਿ ਤੁਹਾਡੇ ਇੰਨੀ ਸੱਟ ਲੱਗ ਗਈ?
ਔਰ ਦਿੱਲੀ ਸਾਨੂੰ ਹਾਲਾਤਾਂ ਬਾਰੇ ਤਾਂ ਪਹਿਲਾਂ ਹੀ ਜਾਣਕਾਰੀ ਹੈਗੀ ਸੀ ਵੀ ਆਹ ਕੁਛ ਕਰਨਾ ਆ ਸਰਕਾਰ ਨੇ, ਪਰ ਜਿੰਨਾ ਧੱਕਾਸ਼ਾਹੀ ਕਰ ਰਹੇ ਆ, ਅਸੀਂ ਵੀ ਇਸ ਦੇਸ਼ ਦੇ ਵਾਸੀ ਆ ਨਾ, ਹੈ ਨਾ। ਅਸੀਂ ਇੱਧਰੋਂ ਕੋਈ ਵੀ ਪੁਲਿਸ ਦੇ ਇੱਕ ਰੋੜੀ ਤੱਕ ਨਹੀਂ ਕਿਸੇ ਨੇ ਮਾਰੀ। ਆਹ ਦੇਖੋ ਕਿੱਡੇ ਕਿੱਡੇ ਹੈ ਨਾ ਗੋਲੇ ਮਾਰਦੇ ਆ ਨਾ, ਤੇ ਉਹ ਮੁੰਡਿਆਂ ਦੇ ਕੋਲ ਪਿੱਛੇ ਖੋਲ ਸੀ, ਪੱਕੀ ਗੋਲੀ ਵੀ ਚਲਾਈ ਇਹਨਾਂ ਨੇ ਸ਼ੁਰੂ 'ਚ। ਹਾਂਜੀ, ਸ਼ੁਰੂ 'ਚ ਆਹ ਵੀ ਸ਼ੁਰੂਆਤ ਦੀ, ਉਹ ਸ਼ੁਰੂ 'ਚ ਮਾਰੇ ਇਹਨਾਂ ਨੇ ਗੋਲੇ, ਤੇ ਬਹੁਤ ਹਾਲਾਤ ਇਹਨਾਂ ਨੇ ਮਾੜੇ ਕੀਤੇ ਹੋਏ ਆ। ਉਹ ਤਾਂ ਪਤਾ ਹੀ ਆ ਸਾਨੂੰ, ਤਾਨਾਸ਼ਾਹ ਸਰਕਾਰ ਆ, ਇਹਨੇ ਆਹ ਕੁਛ ਕਰਨਾ। ਇਹਦਾ ਪਹਿਲਾਂ ਵੀ ਧੌਣ ਚੋਂ ਕੀਲਾ ਕੱਢਿਆ ਸੀ ਤੇ ਹੁਣ ਵੀ ਨਿਕਲਣਾ ਆ।
ਕਲੋਜ਼ ਰੇਂਜ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਮਾਰ ਹੈ, ਮਤਲਬ ਜੀ
ਬਹੁਤ ਜ਼ਿਆਦਾ, ਮਤਲਬ ਮੇਰਾ ਖਿਆਲ 10 ਮਿੰਟ ਤੱਕ ਮੈਨੂੰ ਪਤਾ ਨਹੀਂ ਲੱਗਿਆ ਕੁਛ ਵੀ, ਔਰ ਨਾਲ ਇਹ ਤਾਂ ਹੈਗਾ ਹੀ ਸੀ, ਅੱਥਰੂ ਗੈਸ ਦੇ ਗੋਲੇ ਪੈਰਾਂ 'ਚ ਗਿਰ ਰਹੇ ਸੀ, ਉੱਤੋਂ ਸਾਹ ਬੰਦ ਹੋ ਰਿਹਾ ਸੀ। ਬਹੁਤ ਔਖਾ ਮੈਂ ਆਪਣੇ ਆਪ ਨੂੰ ਸਾਂਭਿਆ, ਕੰਟਰੋਲ ਕੀਤਾ। ਮਤਲਬ I think ਜੇ ਕੋਈ ਸ਼ਾਇਦ ਕੋਈ ਕਮਜ਼ੋਰ ਦਿਲ ਹੁੰਦਾ ਤਾਂ ਉੱਥੇ ਗਿਰ ਵੀ ਸਕਦਾ ਸੀ, ਬੇਹੋਸ਼ ਹੋ ਸਕਦਾ ਸੀ ਜਿਹੜੇ ਹਾਲਾਤਾਂ 'ਚ ਮੈਂ ਸੀ, ਕਿਉਂਕਿ ਐਂਡ 'ਤੇ ਸੀ, ਜਿੱਥੇ ਪੁਲ ਹੈਗਾ ਆ ਉੱਥੇ ਸੀ ਜੀ।
ਬਿਲਕੁਲ ਬਾਈ, ਤੁਹਾਡੇ ਜਿਹੜੀ ਸੱਟ ਆ ਚਿਹਰੇ ਤੇ ਲੱਗੀ, ਇਹ ਗੱਲ ਤਾਂ ਸਾਫ਼ ਆ ਵੀ ਸਿੱਧੀਆਂ ਹੀ ਚਲਾਈਆਂ ਜਾ ਰਹੀਆਂ।
ਸਿੱਧੀ ਸਿੱਧੀ ਜੀ, ਹਾਂਜੀ, ਸਿੱਧੀ ਮਾਰੀ ਨਾ, ਦੇਖ ਕੇ ਮਾਰੀ ਆ, ਨੇੜੇ ਸੀ ਮੈਂ ਇਹਨੂੰ। ਅਸੀਂ ਕੁਝ ਨਹੀਂ ਸੀ ਕਰ ਰਹੇ, ਤਾਂ ਸੰਗਲ ਪਾਉਣ ਗਿਆ ਸੀ ਮੈਂ ਤਾਂ ਇਹਨਾਂ ਨੂੰ, ਕੋਈ ਉਹਨਾਂ ਤੇ ਵਾਰ ਨਹੀਂ ਸੀ ਕਰ ਰਹੇ, ਸਿੱਧੀ ਉਹਨੇ ਦੇਖ ਕੇ ਮਾਰੀ ਆ ਇਹਨੂੰ ਨੇੜੇ ਤੋਂ।
ਮੋਦੀ ਸਾਹਿਬ ਨੇ ਯਕੀਨ ਦਿਵਾਇਆ ਸੀਗਾ ਜਦੋਂ ਕਾਨੂੰਨ ਵਾਪਸ ਲਏ, ਕਹਿੰਦੇ ਭਰੇ ਮਨ ਦੇ ਨਾਲ ਮੈਂ ਕਾਨੂੰਨ ਵਾਪਸ ਲੈ ਰਿਹਾ ਹੈਗਾ। MSP ਤੇ ਵੀ ਉਦੋਂ ਗੱਲਬਾਤ ਹੋਈ ਸੀਗੀ, ਸਵਾਮੀਨਾਥਨ ਨੂੰ ਭਾਰਤ ਰਤਨ ਅਵਾਰਡ ਦੇਤਾ, ਪਰ ਉਹਦੀਆਂ ਜਿਹੜੀਆਂ ਸਿਫਾਰਸ਼ਾਂ ਹੈਗੀਆਂ ਉਹਦੇ ਤੇ ਆ ਹੀ ਨਹੀਂ ਰਹੀ ਸਰਕਾਰ। MSP ਦੇ ਬਦਲੇ ਅਥਰੂ ਗੈਸ, ਇਹ ਤੁਹਾਨੂੰ ਲੱਗਦਾ ਕਿ ਇਹ ਲੋਕਤੰਤਰ ਹੈ? ਕਿਉਂਕਿ 5 ਘੰਟੇ ਹੋ ਗਏ ਲਗਾਤਾਰ ਧਮਾਕੇ ਦੀਆਂ ਆਵਾਜ਼ਾਂ, ਹੁਣ ਆਪਾਂ ਇੰਟਰਵਿਊ ਕਰ ਰਹੇ ਹਾਂ ਹਜੇ ਵੀ ਧਮਾਕੇ ਚੱਲ ਰਹੇ ਨੇ।
ਦੁਨੀਆ ਦੇਖ ਰਹੀ ਹੈ ਜੀ, ਦੁਨੀਆ ਨੂੰ ਵੀ ਹੁਣ ਪਤਾ ਲੱਗ ਰਿਹਾ ਹੈ ਨਾ ਵੀ ਇਹ ਇੰਡੀਆ, ਪਹਿਲਾਂ ਲੋਕੀ ਬਾਹਰਲੇ ਕਹਿੰਦੇ ਹੁੰਦੇ ਸੀ ਲੋਕਤੰਤਰ ਆ, ਜਿੰਨਾ ਇਹ ਲੋਕਤੰਤਰ ਦਾ ਬਾਹਰ ਰੌਲਾ ਪਾਉਂਦੇ ਆ ਉਨਾ ਹੀ ਇੱਥੇ ਮਤਲਬ ਇਹ ਤਾਨਾਸ਼ਾਹ ਰਾਜ ਹੈ, ਇੱਥੇ ਹਿਟਲਰ ਨਾਲੋਂ ਵੀ ਭੈੜਾ ਰਾਜ ਚੱਲ ਰਿਹਾ ਆ। ਤੇ ਬਹੁਤ ਮਤਲਬ ਕੀ ਕਹੀਏ ਹੁਣ ਇਹਨੂੰ, ਕੋਆਪਰੇਟਿਵ ਘਰਾਣਿਆਂ ਦੀ ਹੈ ਨਾ, ਦੂਜਿਆਂ ਦੇ ਹੱਥਾਂ 'ਚ ਖੇਲਣੇ ਵਾਲਾ। ਮੋਦੀ ਕੀ ਕਰੂਗਾ? ਜਿੱਦਾਂ ਉਹਦੇ ਆਕਾ ਕਹਿਣਗੇ ਉਹਨੇ ਉੱਦਾਂ ਚੱਲਣਾ ਆ, ਜਿੱਦਾਂ ਉਹਨੂੰ ਉੱਤੋਂ ਆਰਡਰ ਆਉਣਾ ਆ, ਹੈ ਨਾ, WHO ਦਾ ਜਿੱਦਾਂ ਆਰਡਰ ਆਉਣੇ ਆ ਉੱਦਾਂ ਉਹਨਾਂ ਨੇ ਚੱਲਣਾ ਆ। ਇਹਨਾਂ ਨੇ ਤਾਂ ਮਤਲਬ ਟਾਲਣਾ ਹੁੰਦਾ ਸਮਾਂ। ਇਹਨਾਂ ਦੀ ਪਾਲਿਸੀ ਕੀ ਹੁੰਦੀ ਆ ਵੀ ਅਸੀਂ ਸਮੇਂ ਨੂੰ ਟਾਲੀਏ, ਹੈ ਨਾ, ਕਿੱਦਾਂ ਟਾਲਣਾ ਆ। ਤੇ ਹੁਣ ਲੋਕੀ ਵੀ ਸਮਝ ਰਹੇ ਆ। ਤੇ ਜਿੱਦਾਂ ਹੁਣ ਪਿਛਲੀ ਵਾਰ ਇਹਨਾਂ ਨੇ ਟਾਲਿਆ ਨਾ, ਇਹ ਨਹੀਂ ਹੈਗਾ ਵੀ ਲੋਕ ਇਨਸਾਨ ਸੌਰੀ ਕਿਸਾਨ ਆਪਣਾ ਦਿਲ ਛੱਡ ਕੇ ਘਰ ਬਹਿ ਗਏ ਆ। ਉਹਨਾਂ ਨੂੰ ਪਤਾ ਵੀ ਜੇ ਕੋਈ ਗੱਲ ਨਹੀਂ, ਲੜਨਾ ਹੈ, ਲੜਾਈ ਲੜਨੀ ਆ, ਜੰਗ ਜਿੱਤਣੀ ਆ, ਉਦੋਂ ਨਹੀਂ ਸਾਡਾ ਬਹੁਤ ਆਉਣ ਵਾਲਾ ਨਸਲਾਂ ਦਾ ਨੁਕਸਾਨ ਹੋਣਾ ਆ।
ਵੀਰੇ, ਇੰਨੀ ਆਪਾਂ ਮੁਸ਼ਕਲ ਦੇ ਨਾਲ ਫਸਲ ਉਗਾਉਂਦੇ ਆ, ਉਹਦੇ ਰੇਟ ਦੇ ਲਈ ਇਹ ਜੱਦੋ ਜਹਿਦ ਚੱਲ ਰਹੀ ਹੈਗੀ। ਪੂਰੇ ਦੇਸ਼ ਦਾ, ਪੂਰੇ ਮੁਲਕ ਦਾ ਢਿੱਡ ਭਰਦੇ ਆ। ਕਿਸਾਨ ਹੋਣ ਦੇ ਨਾਤੇ ਜਦੋਂ ਕਿਸਾਨ ਕਰਜ਼ੇ 'ਚ ਵੀ ਆ, ਤੁਹਾਡੀ ਆਵਾਜ਼ ਦੇ ਵਿੱਚ ਇੱਕ ਬੜਾ ਸਬਰ ਆ, ਅੰਦਰ ਬੇਸ਼ੱਕ ਮਨ 'ਚ ਆਕਰੋਸ਼, ਤੁਹਾਡੇ ਸ਼ਬਦਾਂ ਦੇ ਵਿੱਚ ਆਕਰੋਸ਼ ਆ, ਇੰਨਾ ਸਬਰ ਕਿਵੇਂ ਆ? ਇੰਨੀਆਂ ਸੱਟਾਂ ਝੱਲ ਕੇ ਵੀ, ਸਿੱਧੇ ਫਾਇਰ ਵੀ ਹੋਏ ਅੱਜ, ਇੰਨਾ ਸਬਰ ਕਿਵੇਂ?
ਹੁਣ ਸਬਰ ਤੇ ਸੰਤੋਖ ਨਾਲ ਹੀ ਚੱਲਣਾ ਪੈਣਾ ਆ। ਜੇ ਅਸੀਂ ਆਪਾ ਗਵਾਤਾ ਆ ਫਿਰ ਤਾਂ ਹੈ ਨਾ, ਉਹ ਤਾਂ ਚਾਹੁੰਦੇ ਆ ਵੀ ਆਪਾ ਗਵਾਉਣ ਤੇ ਇਹਨਾਂ ਨੂੰ ਦੱਬੀਏ, ਹੈ ਨਾ। ਬਹੁਤ ਸੋਚ ਸਮਝ ਕੇ ਸਾਨੂੰ ਅੱਗੇ ਸਟੈਪ ਲੈਣੇ ਪੈਣੇ ਆ। ਤੇ ਬਾਕੀ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਖੋਸਾ ਹੈ ਨਾ, ਤੇ ਮੈਂ ਸੂਬਾ ਮੀਤ ਪ੍ਰਧਾਨ ਆ, ਤੇ ਸਾਰਾ ਨੂੰ ਅਸੀਂ ਤਾਂ ਆਪ ਸਮਝਾਈਦਾ ਆ ਵੀ ਸਬਰ ਨਾਲ ਚੱਲਣਾ ਆ ਤੇ ਸਬਰ ਨਾਲ ਰਹਿ ਕੇ।
ਬਾਈ ਸੂਬਾ ਮੀਤ ਪ੍ਰਧਾਨ ਨੇ, ਘਰੇ ਬੈਠੇ ਲੋਕ ਕਮੈਂਟ ਕਰ ਦਿੰਦੇ ਕਿ ਪ੍ਰਧਾਨ ਆਪ ਨਹੀਂ ਮੂਹਰੇ ਹੁੰਦੇ, ਲੋਕਾਂ ਨੂੰ, ਨੌਜਵਾਨੀ ਨੂੰ ਮੂਹਰੇ ਕਰ ਦਿੰਦੇ ਆ, ਇੱਕ ਪ੍ਰਧਾਨ ਆਪ ਮੂਹਰੇ ਹੋ ਕੇ ਐਡਾ ਜ਼ਖਮੀ ਹੋਇਆ ਹੈਗਾ। ਵੀਰੇ, ਵਿਉਂਤਬੰਦੀ ਕੀ ਸਮਝ ਪਾਏ ਤੁਸੀਂ? ਆਪਾਂ ਪਿਛਲੀ ਵਾਰੀ ਵੀ ਦਿੱਲੀ ਗਏ ਸੀਗੇ, ਐਤਕੀ ਜਿਸ ਤਰੀਕੇ ਦਾ ਅੱਗਿਓਂ ਹੱਲਾ ਹੋ ਰਿਹਾ, ਕੀ ਵਿਉਂਤਬੰਦੀ ਲੱਗਦੇ ਹੋ ਕਿ ਚੋਣਾਂ ਵੀ ਨੇ ਮੁਲਕ 'ਚ?
ਤੇ ਵਿਉਂਤਬੰਦੀ ਤਾਂ ਨਹੀਂ, ਇੱਦਾਂ ਹੀ ਆ ਵੀ ਦਿੱਲੀ ਨਾ ਪਹੁੰਚ ਜਾਣਾ। ਜੇ ਦਿੱਲੀ ਪਹੁੰਚ ਗਏ ਇਹਨਾਂ ਦੇ ਗਲ 'ਚ ਅੰਗੂਠਾ ਆ ਜਾਣਾ ਜੀ। ਇਹਨਾਂ ਨੂੰ ਮੰਗਾਂ ਮੰਨਣੀਆਂ ਪੈਣੀਆਂ। ਚੋਣਾਂ ਪਹਿਲਾਂ ਵੀ ਯੂਪੀ ਚੋਣਾਂ ਦਾ ਕਰਕੇ ਇਹਨਾਂ ਨੇ ਕੀਤਾ ਸੀ, ਹੈ ਨਾ, ਤੇ ਇਹਨਾਂ ਨੂੰ ਪਤਾ ਆ ਵੀ ਜੇ ਦਿੱਲੀ ਪਰ ਜਾਣਾ ਇਹਨਾਂ ਨੂੰ ਜਾ ਕੇ ਤਾਂ ਖੜਨਾ ਹੀ ਹੈ ਜੀ। ਇਹਨਾਂ ਨੇ ਵੀ ਜ਼ੋਰ ਲਾਉਣਾ ਹੈ ਆਪਣਾ, ਤੇ ਕੋਈ ਗੱਲ ਨਹੀਂ ਆ, 2-4 ਘੰਟੇ 'ਚ ਇਹਨਾਂ ਦੀ ਬੱਸ ਹੋ ਜਾਣੀ ਆ।
ਆਪਦਾ ਇਲਾਜ ਕਰਾਉਣ ਦੀ ਥਾਂ ਤੁਸੀਂ ਇੱਥੇ ਹੀ ਬਹਿ ਗਏ।
ਨਹੀਂ, ਇਸ ਤਾਂ ਉਹ ਤਾਂ ਸਵੇਰ ਦਾ ਵੱਜਿਆ, ਉਹ ਤੋਂ ਬਾਅਦ ਫੇਰ ਉੱਥੀ ਸੀ ਅਸੀਂ ਦਮ ਲੈਣ ਆਏ ਆ, ਹੁਣ ਚੱਲੇ ਆ ਫੇਰ ਅੱਗੇ ਹੀ ਚੱਲੇ ਆ, ਕਿਉਂਕਿ ਮੈਨੂੰ ਦੇਖ ਕੇ ਫੱਟੜ ਨੂੰ 10 ਹੋਰ ਜਾਂਦੇ ਆ। ਇਹ ਕਹਿੰਦਾ ਉਹਦਾ ਬੈਨੀਫਿਟ ਮਿਲਦਾ ਆ।
ਚਲੋ ਵੀਰੇ, ਤੁਹਾਨੂੰ ਬਹੁਤ ਸ਼ੁਭ ਕਾਮਨਾਵਾਂ, ਤੁਹਾਡੇ ਜਜ਼ਬੇ ਨੂੰ, ਹੌਸਲੇ ਨੂੰ ਵੀ ਸਲਾਮ ਹੈਗੀ। ਐਂ ਹੀ ਜੋ ਤੁਹਾਡੀ MSP ਜਾਂ ਜੋ ਹੱਕ ਹੈਗਾ, ਸਰਕਾਰ ਛੇਤੀ ਟੇਬਲ ਟਾਕ ਕਰੇ, ਹੱਲ ਹੋਣਾ ਚਾਹੀਦਾ, ਕਿਉਂਕਿ ਤਸਵੀਰਾਂ ਚੰਗੀਆਂ ਨਹੀਂ ਗੀਆਂ, ਮੁਲਕ 'ਚ ਵੀ ਜਾ ਰਹੀਆਂ। ਤੁਹਾਡਾ ਵੀ ਮਨ ਦੁੱਖ ਰਿਹਾ ਹੋਊਗਾ, ਜਿਹੜਾ ਕਿਸਾਨੀ ਨਾਲ ਜੁੜਿਆ ਰਾਤੀ ਜਿਹੜਾ ਰੋਟੀ ਖਾ ਰਿਹਾ ਹੋਊਗਾ ਉਹਦਾ ਵੀ ਮਨ ਦੁੱਖ ਰਿਹਾ ਹੋਊਗਾ ਸਾਰੀ ਤਸਵੀਰਾਂ ਦੇਖ ਕੇ।
ਰੱਬ ਸਰਕਾਰ ਨੂੰ ਥੋੜਾ ਜਿਹਾ ਠੀਕ ਕਰੇ, ਟੇਬਲ ਟਾਕ ਤੇ ਸਾਰੀਆਂ ਚੀਜ਼ਾਂ ਠੀਕ ਹੋਣ। ਹੁਣ ਲੱਗਦਾ ਕਿ ਜੇ ਆਪਾਂ ਅੱਗੇ ਵੱਧ ਗਏ, ਟੇਬਲ ਟਾਕ ਤੇ ਵੀ ਚੀਜ਼ਾਂ ਆ ਸਕਦੀਆਂ ਨੇ, ਕਿਉਂਕਿ ਮੀਟਿੰਗ 'ਚ ਜੋ ਕੁਝ ਸਾਹਮਣੇ ਆਇਆ, ਸਰਕਾਰ ਐਮਐਸਪੀ ਤੇ ਨਹੀਂ ਆ ਰਹੀ।
ਨਹੀਂ, ਆਉਣਾ ਪੈਣਾ ਜੀ ਇਹਨਾਂ ਨੂੰ, ਟੇਬਲ ਟਾਕ ਤੇ ਤਾਂ ਆਉਣਾ ਹੀ ਪੈਣਾ ਆ। ਸਾਰੇ ਦੇਸ਼ ਦਾ ਕਿਸਾਨ ਹੈ ਨਾ ਔਖਾ ਆ। ਦੇਖੋ ਆਪਣੇ ਮਹਾਰਾਸ਼ਟਰ 1 ਰੁਪਏ ਪਿਆਜ਼ ਲੈ ਕੇ 100 ਰੁਪਏ ਵਿਕਦਾ ਆ, ਹੈ ਨਾ। ਉੱਥੇ ਸਰਕਾਰਾਂ ਸੁੱਤੀਆਂ ਪਈਆਂ ਆ। ਉਹ ਹਾਲਾਤ ਇਹਨਾਂ ਨੇ ਸਾਡੇ ਪੰਜਾਬ, ਜਿਹੜਾ ਹਰਿਆਣਾ ਬਚਿਆ ਹੋਇਆ ਮਾੜਾ ਮੋਟਾ, ਇੱਥੇ ਦੇ ਹੋ ਜਾਣੇ ਆ ਫਿਰ, ਕਿਉਂਕਿ ਅੱਜ ਅਸੀਂ ਹੁਣ ਧਰਨਾ ਲਾਉਣ ਜੋਗੇ ਜਿਹੜੇ ਹੈਗੇ ਸੀ ਉਹ ਵੀ ਨਹੀਂ ਰਹਿਣਾ। ਰੋਜ਼ ਕਮਾਉਂਗੇ, ਰੋਜ਼ ਖਾਉਂਗੇ ਤੇ ਆਉਣ ਵਾਲੀਆਂ ਨਸਲਾਂ ਦਾ ਉਹੀ ਹਾਲਾਤ ਦੇਖਦੇ ਆ, ਜਿੱਦਾਂ ਅਫਰੀਕਨ ਕੰਟਰੀਆਂ 'ਚ ਲੋਕ ਪਾਣੀ ਨੂੰ ਤਰਸਦੇ ਆ, ਉਹ ਹਾਲਾਤ ਹੋ ਜਾਣੇ ਸਾਡੇ। ਬਿਜਲੀ ਬਿੱਲ ਜਿਹੜਾ ਇਹਨਾਂ ਨੇ ਲਿਆਂਦਾ ਨਾ 2020, ਮਤਲਬ ਰੀਚਾਰਜ ਕਰਾਉਂਗੇ ਤੁਸੀਂ ਚਲਾ ਲਓਗੇ, ਮਨ ਮਰਜ਼ੀ ਦੇ ਰੇਟ ਲਾਉਣਗੇ, ਉਹ ਵੀ ਸੈਂਟਰ ਆਪਣੇ ਅੰਡਰ ਲੈ ਜਾਊਗਾ। ਸਾਡਾ ਸਟੇਟ ਦਾ ਅਧਿਕਾਰ ਲੈ ਕੇ ਜਾ ਰਹੇ ਆ, ਅਸੀਂ ਕਰੂੰਗੇ ਕੀ? ਹੁਣ ਇਹ ਮਰਜ਼ੀ ਨਾਲ ਕਹਿਣਗੇ ਇਹ ਸਟੇਟ ਦਾ ਇੰਨਾ ਰੇਟ ਹੈ ਜੀ, ਕੱਲੀ ਸਟੇਟ ਥੋੜੀ ਲੜ ਲੂਗੀ ਸੈਂਟਰ ਦੇ ਖਿਲਾਫ। ਅਸੀਂ ਤਾਂ ਪੰਜਾਬ ਵਾਲੇ ਤਾਂ ਜਮੇ ਨਹੀਂ। ਜੇ ਪੰਜਾਬ ਵਾਲੇ ਇਕੱਲੇ ਜਾਣਗੇ, ਇਹਨਾਂ ਨੇ ਕਹਿਣਾ ਜੀ ਅੱਤਵਾਦੀ ਆ ਗਏ, ਇਹ ਤਾਂ ਖਾਲਿਸਤਾਨੀ ਆ, ਹੈ ਨਾ। ਇਹ ਤਾਂ ਇੱਕ ਦੇਸ਼ ਦੀ ਲੜਾਈ 'ਚ ਅਸੀਂ
ਦੇਸ਼ ਦੀ ਲੜਾਈ ਦੇ ਵਿੱਚ ਇੱਕ ਹਿਸਾਬ ਦਾ ਆਪਾਂ ਮੋਹਰੀ ਹੋ ਕੇ ਲੜ ਰਹੇ ਹਾਂ। ਚਾਹੀਦਾ ਪੂਰੇ ਦੇਸ਼ ਦੇ ਕਿਸਾਨ ਨੂੰ ਵੀ ਇੱਥੇ ਆਓ। ਬਾਈ, ਬਹੁਤ ਬਹੁਤ ਸ਼ੁਭਕਾਮਨਾਵਾਂ ਜੋ ਤੁਸੀਂ ਇਸ ਵੇਲੇ ਫੱਟ ਝੱਲ ਰਹੇ ਹੋ, ਇਹ ਜਿਸ ਚੀਜ਼ ਲਈ ਮਿਹਨਤ ਕਰ ਰਹੇ ਹੋ, ਰੱਬ ਸੁਣਵਾਈ ਕਰੇ, ਵਾਹਿਗੁਰੂ ਨੂੰ ਭਾਗ ਲਾਵੇ। ਸੋ ਇਹ ਸ਼ੰਭੂ ਬੈਰੀਅਰ ਦੇ ਤਸਵੀਰਾਂ ਨੇ। ਤੁਸੀਂ ਲਗਾਤਾਰ ਦੇਖਿਆ ਕਿ ਜੰਗ ਵਰਗੇ ਮਾਹੌਲ ਵੀ ਨੇ ਤੇ ਦਿੱਲੀ ਤੱਕ ਪਹੁੰਚਣ ਵਾਲੇ ਯੋਧੇ ਫੱਟੜ ਜ਼ਰੂਰ ਹੋਏ, ਪਰ ਇਹਨਾਂ ਦੇ ਹੌਸਲੇ ਅਜੇ ਵੀ ਫੱਟੜ ਨਹੀਂ, ਇਹਨਾਂ ਦੇ ਹੌਸਲੇ ਚੜ੍ਹਦੀ ਕਲਾ ਵਾਲੇ ਨੇ। ਆਪਣੇ ਸਹਿਯੋਗੀ ਰਵੀ ਸ਼ੰਕਰ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।